ਉਹ ਇਦਾਂ ਉਹਨਾਂ ਨੂੰ ਦੱਸ ਕੇ ਜਾਓ ਜੇ ਫੋਨ ਕੀਤਾ।
ਪਿੰਡ ਕੋਟ ਫਤੂਹੀ ਤੋਂ ਆ ਜੀ।
ਇਹਨਾਂ ਨੂੰ ਫੜਾਣਾ ਨਹੀਂ ਅਸੀਂ।
ਇੱਕ ਮੁੰਡਾ ਫੜ ਹੋਇਆ ਜੀ। ਇਹਦਾ ਦੇਖੋ ਕੀ ਆ। ਹਾਂਜੀ, ਦੱਸੋ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਂ ਜੀ ਹੈਗਾ ਆ ਹਰਪ੍ਰੀਤ ਸਿੰਘ।
ਹਾਂਜੀ।
ਮੇਰਾ ਪਿੰਡ ਹੈਗਾ ਡਰੋਲੀ ਕਲਾਂ।
ਅੱਛਾ ਜੀ।
ਮੈਂ ਕੱਲ ATM ਤੋਂ ਪੈਸੇ ਕਢਾਉਣ ਗਿਆ ਸਵੇਰੇ 8 ਵਜੇ।
ਅੱਛਾ ਜੀ।
ATM ਦੇ ਜਦੋਂ ਮੈਂ ਅੰਦਰ ਗਿਆ ਤਾਂ ਇਹ ਉੱਥੇ ਖੜੇ ਸੀ।
ਅੱਛਾ।
ਇਹ ਸੀ ਤੇ ਇੱਕ ਨਾਲ ਆ ਕੁੜੀ ਸੀ।
ਅੱਛਾ ਜੀ।
ਤੇ ਮੈਂ ਜਦੋਂ ATM ਦੇ ਅੰਦਰ ਗਿਆ ਤੇ ਦੋਨੇ ਜਾਣੇ ਮੇਰਾ ਮੋਟਰਸਾਈਕਲ ਲੈ ਕੇ ਦੌੜ ਗਏ। ਉਸ ਤੋਂ ਬਾਅਦ ਮੈਂ ਇਹਨਾਂ ਦੇ ਪਿੱਛੇ ਪਿੱਛਾ ਕੀਤਾ ਕਲਰੇ ਨਹਿਰ ਤੱਕ।
ਠੀਕ ਆ।
ਉਸ ਤੋਂ ਬਾਅਦ ਇਹ ਗਾਇਬ ਹੋ ਗਏ।
ਹਾਂ।
ਤੇ ਅੱਜ ਅਸੀਂ ਇਹਨਾਂ ਨੂੰ ਲੱਭਦੇ ਲੱਭਦੇ ਇੱਧਰ ਆ ਗਏ, ਇੱਥੇ ਆ ਕੇ ਕੋਰਟ ਤੇ ਫੜੇ ਇਹਨਾਂ ਨੂੰ।
ਅੱਛਾ ਜੀ।
ਮੋਟਰਸਾਈਕਲ ਨਾਲ ਬਰਾਮਦ ਹੋਇਆ।
ਅੱਛਾ ਜੀ।
ਉਹ ਮੋਟਰਸਾਈਕਲ ਤੇ ਮਾਰਿਓ ਜੀ ਕੈਮਰਾ।
ਮਾਰਦੇ ਮਾਰਦੇ, ਇੱਕ ਮਿੰਟ।
ਹਾਂਜੀ।
ਆ ਯਾਰ।
ਓਵਰ ਹੋ ਗਿਆ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਦੱਸੋ ਵੀ।
ਹਾਂ ਵੀ ਕਾਕੇ, ਕੀ ਨਾਂ ਆਪਣਾ? ਹੈ? ਇਹ ਤੂੰ ਚੋਰੀਆਂ ਕਰਦਾ? ਜੇ ਕਰਦਾ ਤਾਂ ਦੱਸ, ਝੂਠ ਨਾ ਬੋਲ, ਉੱਪਰ ਨੂੰ ਅੱਖਾਂ ਚੱਕ। ਕਰਦਾ? ਇਹਨਾਂ ਦੇ ਪੈਸੇ ਖੋਏ ਆ ਤੁਹਾਡੇ?
ਇਹ ਮੋਟਰਸਾਈਕਲ ਚੱਕਿਆ।
ਮੋਟਰਸਾਈਕਲ ਚੱਕਿਆ, ਇੱਧਰ ਨੂੰ ਕਰ।
ਵੀਡੀਓ ਪਈ ਆ।
ਚੱਕਿਆ?
ਚੱਕਦੇ ਆ ਦੀ।
ਹੈਂ? ਆਹ ਕੁੜੀ ਆ ਨਾਲ ਖੜੀ?
ਹਾਂਜੀ, ਇਹ ਕੁੜੀ ਸੀ ਨਾਲ।
ਇਹ ਵੀ ਨਾਲੇ ਵੀਡੀਓ
ਤੁਸੀਂ ਵੀ ਨਾਲੇ ਹੀ ਆ।
ਵੀਡੀਓ ਹੈਗੀ ਆ ਜੀ, ਵੀਡੀਓ ਦੇਖੋ।
ਫੋਨ ਕੱਢ ਕੇ ਵੀਡੀਓ ਦਿਖਾ ਦੇ।
ਹੈਂ ਜੀ?
ਮੋਹਰੇ ਬਿਠਾਇਆ ਸੀ ਇਹਨੇ ਮੈਨੂੰ ਗਾਂਹ ਜਾ ਕੇ।
ਤੈਨੂੰ
ਮੋਹਰੇ।
ਇੱਧਰ, ਇੱਧਰ ਭਾਈ। ਹੱਥ ਬੰਨ ਭੈਣ ਚੋਦ, ਹੱਥ ਬੰਨ। ਇਹਦੇ ਹੱਥ ਬੰਨੋ ਭੈਣ ਚੋਦਾਂ ਦੋਨਾਂ ਦੇ। ਉਹ ਪਰਲੇ ਪਾਸੇ ਆ ਓਏ। ਓਏ।
ਹਾਂਜੀ।
ਹੈਲੋ।
ਭਾਈ, ਤੁਸੀਂ ਆਏ ਨਹੀਂ, ਕੀ ਕਹਿੰਦੇ ਆ? ਕਿ ਉਹਨਾਂ ਨੇ ਗੱਲ ਕੀਤੀ ਆ।
ਉਹ ਯਾਰ, ਇੱਥੇ ਸੁਖਵਿੰਦਰ ਸਿੰਘ ਗੱਡੀ ਨੰਬਰ।
ਇੱਕ ਹਾਂਜੀ, ਹਾਂਜੀ, ਕਰੋ ਜੀ ਤੁਸੀਂ ਆਪਣੀ ਕਾਰਵਾਈ। ਨਹੀਂ ਭਾਈ ਜੀ, ਆਪਣੀ ਕਾਰਵਾਈ।
ਤੁਸੀਂ ਤਾਂ ਜਾ ਨਹੀਂ ਸਕਦੇ, ਪਹਿਲਾਂ ਚੌਂਕੀ ਦੱਸੋ, ਚੌਂਕੀ।
ਠੀਕ ਆ, ਤਾਂ ਹੀ ਤੁਹਾਨੂੰ ਫੋਨ ਕੀਤਾ। ਠੀਕ ਆ।
ਕੋਟ ਚੌਂਕੀ ਦੇ ਮੁਲਾਜ਼ਮ ਪਹੁੰਚ ਚੁੱਕੇ ਆ।
ਫੋਨ ਕੀਤਾ ਤੇ ਬਾਹਰੋਂ ਨੱਠ ਜਾਣਾ ਭਾਈ, ਲੋਕ ਲਾ ਪਿੱਛੇ ਉਧਰੋਂ ਯਾਰ।
ਲੋਕ ਲਾ ਦੇ, ਦੌੜਨਾ। ਹਾਂਜੀ, ਹਾਂਜੀ। ਪਤਾ ਕੀ ਹੋਇਆ, ਇਹਨੂੰ ਦੌੜ ਜਾਣਾ ਸੀ।
ਚੱਕ ਭਾਜੀ, ਸਾਡੇ ਏਰੀਏ 'ਚ ਇੱਥੋਂ ਹੋਇਆ।
ਇਹ ਕੋਟ ਮੁੰਡਾ ਇੱਕ ਫੜਿਆ ਗਿਆ, ਉਹ ਮੰਨਦਾ ਵੀ ਹੈ ਕਿ ਮੈਂ ਮੋਟਰਸਾਈਕਲ ਚੋਰੀ ਕਰਦਾ ਹਾਂ। ਤੇ ਕੋਟਲੀ ਪੁਲਿਸ ਚੌਂਕੀ ਦੇ ਮੁਲਾਜ਼ਮ ਵੀ ਪਹੁੰਚ ਗਏ।
ਯਾਰ, ਸਾਹਿਬ ਨੂੰ ਫੋਨ ਪਿਆ।
ਮੁੰਡੇ ਕੋਲ ਦੀਆਂ ਤਸਵੀਰਾਂ।
ਮੇਰੇ ਘਰੋਂ ਬਾਹਰੋਂ ਲੈ ਗਏ ਉੱਥੋਂ ATM ਦੇ ਬਾਹਰੋਂ।
ਭਾਜੀ, ਇੱਕ ਮਿੰਟ ਯਾਰ, ਮੈਂ ਡਾਕਟਰ ਸਾਹਿਬ ਨੂੰ ਫੋਨ ਕਰਦਾ, ਇੱਕ ਮਿੰਟ 'ਚ ਗੱਲ ਕਰਾ ਦਿੰਦੇ ਹਾਂ।
ਨਹੀਂ ਭਾਜੀ, ਫਿਰ ਗੱਲ ਕਰ ਲਓ, ਕਰ ਲਓ, ਕਰ ਲਓ ਭਾਜੀ।
ਆ ਤੁਸੀਂ ਕਰੋ ਪਹਿਲਾਂ ਆਪਣੀ ਕਾਰਵਾਈ, ਕੋਈ ਨਹੀਂ।
ਬਾਲ ਹਸਪੀਟਲ ਸੀ।
ਭਾਜੀ, ਕੱਲ੍ਹ ਦੇ ਲੱਭਣ ਲੱਗੇ ਆ।
ਪੁੱਤਰ, ਆਪਣਾ ਕੀ ਨਾਮ ਆ?
ਮਨਦੀਪ ਕੌਰ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਭਾਜੀ, ਜਲਪੋਤਾ।
ਹੈਂ?
ਜਲਪੋਤਾ ਅੰਕਲ।
ਇਹ ਤੁਸੀਂ, ਇਹ ਮੁੰਡਾ ਤੁਹਾਡਾ ਘਰ ਵਾਲਾ ਵਾ?
ਹਾਂਜੀ।
ਅੱਛਾ, ਫਿਰ ਹੁਣ ਤੁਸੀਂ ਇਹ ਕੰਮ ਕਰਦੇ ਆ ਚੱਕ ਤੇ ਇਹਦਾ?
ਨਹੀਂ ਭਾਜੀ, ਮੈਂ ਤਾਂ ਹਸਪੀਟਲ ਲੱਗੀ ਹੋਈ ਆ।
ਹਾਂ।
ਕਿੱਥੇ ਲੱਗੀਆਂ ਵਾ? ਦੁਬਾਰਾ ਦੱਸ। ਘੁੰਮਦੇ ਨੇ, ਤੇਰੀਆਂ ਵੀਡੀਓ ਆਈਆਂ ਕੈਮਰੇ 'ਚ।
ਉਹ ਤਾਂ ਮੈਨੂੰ ਪਤਾ ਮੇਰੀ ਉਹਨਾਂ ਨੇ।
ਤੇ ਉੱਥੇ ਪਿੰਡ ਇਹਨਾਂ ਦੇ ਕੀ ਕਰਦੇ?
ਪਿੰਡ 'ਚ ਲਪੋਤਾ ਘੁੰਮਦੇ, ਸਾਡੇ ਪਿੰਡ ਰਹਿੰਦੇ ਆ ਜੀ।
ਡਰੋਲੀ ਕਲਾਂ ਪਿੰਡ 'ਚ ਕੀ ਕਰਦੇ ਆ ਉੱਥੇ ਘੁੰਮਦੇ ਰੋਜ਼?
ਸਾਡੇ ਡਰੋਲੀ ਕਲਾਂ।
ਅੱਛਾ, ਵੀਡੀਓ ਕਿਹ ਤੋਂ ਬਣਾਈ ਹੋ?
ਮੇਰੇ ਤੋਂ ਹੈਗੀ ਆ ਜੀ।
ਆਹ, ਇਹ ਮੈਨੂੰ ਸੈਂਡ ਕਰੀ।
ਮੈਂ ਆਪ ਦੇਖਿਆ ਜੀ, ਮੇਰਾ ਮੋਟਰਸਾਈਕਲ ਚੱਕਿਆ, ਮੈਂ ਮੇਨ ਮੈਂ।
ਨੰਬਰ ਬੋਲੋ ਜੀ।
98557 19816।
91।
557।
ਹਾਂਜੀ।
19816।
8 19800
16। ਇਹ ਮੋਟਰਸਾਈਕਲ ਤੁਹਾਡਾ ਚੱਕਿਆ?
ਮੇਰਾ ਚੱਕਿਆ, ਹਾਂਜੀ।
ਕਿੰਨਾ ਨੰਬਰ ਬੋਲੋ?
PB 08 DD 2647।
PB 08।
ਹਾਂਜੀ।
ਹਾਂਜੀ।
ਸਪਲੈਂਡਰ ਮੋਟਰਸਾਈਕਲ ਆ।
ਨਹੀਂ,
PB 08 DD 2647 ਜੀ।
ਅੱਛਾ, 2647, ਪਿੰਡ ਡਰੋਲੀ ਕਲਾਂ। ਤੇ ਨਾਂ ਕੀ ਦੱਸਿਆ ਆਪਣਾ?
ਮੇਰਾ ਹਰਪ੍ਰੀਤ ਸਿੰਘ ਹੈ ਜੀ।
ਸਨ ਆਫ?
ਸੁਰਿੰਦਰ ਸਿੰਘ।
ਹੈ?
ਸੁਰਿੰਦਰ ਸਿੰਘ।
ਅੱਛਾ ਜੀ।
ਦੂਜੀ ਗੱਡੀ ਕਿੱਥੇ ਗਏ ਉਹ?
ਇੱਥੇ ਵੀ ਕਾਫੀ ਚੋਰੀਆਂ ਹੋਈਆਂ ਵਾ।
ਬਹੁਤ ਚੋਰੀਆਂ ਹੁੰਦੀਆਂ ਜੀ ਰੋਜ਼।
ਕਿੰਨਾ ਕੁ ਚਿਰ ਹੋ ਗਿਆ? ਦੱਸ ਦੇ। ਹੈ, ਜ਼ੋਰ ਨਾਲ ਬੋਲ ਯਾਰ।
3 ਸਾਲ ਹੋ ਗਏ।
3 ਸਾਲ ਹੋ ਗਏ। ਹੁਣ ਨਸ਼ਾ ਪੂਰਤੀ ਫੇਰ ਕਿੱਦਾਂ ਹੁੰਦੀ ਤੁਹਾਡੀ? ਇਹ ਚੋਰੀਆਂ ਕਰਕੇ ਹੁੰਦੀ ਹੈ?
ਨਹੀਂ ਨਹੀਂ ਅੰਕਲ ਜੀ, ਹੁਣ ਤਾਂ ਦਵਾਈ ਖਾਂਦੇ ਤਾਂ ਹਸਪੀਟਲ ਦਵਾਈ ਖਾਂਦੇ, ਗੋਲੀਆਂ ਲਿਆਂਦੀਆਂ ਸੀ।
ਹੈਂ? ਅੱਛਾ।
ਹਾਂਜੀ।
ਹੁਣ ਦਵਾਖਾਨਾ?
ਹਾਂਜੀ।
ਫਿਰ ਇਹ ਮੋਟਰਸਾਈਕਲ ਕਾਹਤੇ ਚੱਕਿਆ?
ਅੰਕਲ ਜੀ, ਸਾਧਨ ਹੈ ਨਹੀਂ ਜਗ੍ਹਾ ਜੀ ਕੋਲ।
ਤੂੰ ਹੁਣ ਇਹਦੇ ਨਾਲ ਆ ਕੁੜੀ ਦੀ ਵੀ ਜ਼ਿੰਦਗੀ ਖਰਾਬ ਹੈ। ਤੇਰੇ ਘਰ ਵਾਲੀ ਕੋ ਗਰਲਫ੍ਰੈਂਡ ਵਾ?
ਨਹੀਂ, ਘਰ।
ਦੇਖ ਲੈ ਕੁੜੀ, ਪੱਕੀ ਗੱਲ ਆ, ਇਹਦਾ ਘਰ ਵਾਲੀ ਆ। ਹੈ ਲਵ ਮੈਰਿਜ ਆ ਕਿ ਵਿਆਹ ਮੈਰਿਜ ਵਾ, ਅਰੇਂਜ ਮੈਰਿਜ ਵਾ?
ਮੇਰੇ ਮਾਪੇ ਹੈ।
ਲਵ ਮੈਰਿਜ ਆ?
ਹਾਂਜੀ, ਮਾਪੇ ਹੈ ਨਹੀਂ ਗੇ।
ਨਹੀਂ, ਲਵ ਮੈਰਿਜ ਆ। ਹਾਂ, ਅਰੇਂਜ ਮੈਰਿਜ ਨਹੀਂ ਹੈਗੀ।
ਮੇਰੇ ਮਾਪੇ ਹੈ ਨਹੀਂ ਮੇਰੇ।
ਜ਼ੋਰ ਨਾਲ ਬੋਲੋ।
ਮੇਰੇ ਮਾਪੇ ਹੈ।
ਚਲੋ ਕੋਈ ਲਵ ਮੈਰਿਜ ਹੈ।
ਮੇਰੇ ਤਾਂ ਗੁੜੀਆ ਆ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
6 ਮਹੀਨੇ ਹੋਏ ਇਹਨਾਂ ਨੂੰ, 6 ਮਹੀਨੇ ਹੋਏ।
ਹੈਂ? ਹਾਂ, ਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਇਹ ਕਿਹੜੇ ਕੰਮ ਕਰਦਾ?
ਹੁਣ ਪਤਾ ਲੱਗਾ ਮੈਨੂੰ, ਸੱਚੀ ਅੰਕਲ ਪਤਾ ਸੀ।
ਅੱਛਾ।
ਮੈਂ ਸੱਚੀ ਦੱਸਾਂ ਅੰਕਲ ਜੀ, ਮੇਰੀ ਗੁੜੀਆ ਛੋਟੀ ਜਿਹੀ ਆ, ਮੈਂ ਕਹਾਂ ਤੁਹਾਨੂੰ, ਉਹ ਕੱਲੀ ਆ, ਮੇਰਾ ਹੋਰ ਕੋਈ ਨਹੀਂ ਹੈਗਾ।
ਅੱਛਾ।
ਹਾਂਜੀ।
ਚਲੋ ਕੋਈ ਆਪਣੀ ਮਿਹਨਤ ਮਜ਼ਦੂਰੀ ਕਰੋ, ਜਿਹੜਾ ਕੰਮ ਕਰਦੇ ਆ, ਇਹ ਕੀ ਹੈ, ਲੋਕ ਕਿਸ਼ਤਾਂ ਦੇ ਉੱਤੇ ਲੈਂਦੇ ਆ ਮੋਟਰਸਾਈਕਲ, ਸਕੂਟਰੀਆਂ ਵਿਆਜ ਭਰਦੇ ਆ, ਸਕੂਟਰੀ ਲੱਖ ਤੋਂ ਉੱਤੇ ਪੈਂਦੀ ਆ।
ਅੰਕਲ ਨੇ ਮੈਨੂੰ ਮੋਹਰੇ ਬਿਠਾਇਆ ਨਾ।
ਤੁਸੀਂ 2-2 ਹਜ਼ਾਰ ਰੁਪਏ ਦੇ ਵੇਚ ਕੇ ਰਾਹ ਪੈਂਦੇ ਕੁਆੜੀਆਂ ਨੂੰ।
ਇਹਨਾਂ ਨੇ ਭਾਜੀ ਅੰਕਲ ਚੱਕਿਆ, ਮੈਨੂੰ ਨਹੀਂ ਸੀ ਪਤਾ, ਮੈਨੂੰ ਤਾਂ ਮੋਹਰੇ ਬਿਠਾਇਆ ਇਹਨਾਂ ਨੇ।
ਮਹਿਸੂਸ ਕਰਦੇ ਆ ਹੁਣ ਕਿ ਸਾਡੀ ਗਲਤੀ ਆ?
ਹਾਂਜੀ।
ਕਰਦਾ ਮਹਿਸੂਸ ਗਲਤੀ ਆਪਣੀ?
ਇਹ ਕਿਹੜਾ ਸ਼ਹਿਰ ਹੈ?
ਜਲਪੋਤਾ।
ਮੋਨਾ ਕਿਤੇ ਜੁਕੋ ਮੋਰਿਆ।
ਮੁਲਾਜ਼ਮ ਆ ਗਏ ਜੀ। ਹੁਣ ਇਹ ਕੋਟ ਚੌਂਕੀ ਦੇ ਮੁਲਾਜ਼ਮ ਆ ਗਏ ਆ ਤੇ ਹੁਣ ਇਹਨਾਂ ਨੂੰ ਕੋਟ ਚੌਂਕੀ ਲਿਜਾ ਰਹੇ ਆ। ਆਹ ਗੱਡੀ ਦਾ ਨੰਬਰ ਆ ਜਿਹਦੇ ਵਿੱਚ ਇਹ ਲਿਜਾ ਰਹੇ ਆ। ਇੱਥੇ ਰਸ਼ ਬਹੁਤ ਪਿਆ।
ਤੇ ਮੇਲਾ ਹੀ ਲੱਗਾ ਵਾ। ਹੁਣ ਤੁਸੀਂ ਲਾਈਵ ਤਸਵੀਰਾਂ ਕੋਟ ਫਤੂਹੀ ਤੋਂ ਦੇਖ ਰਹੇ ਜੀ।
ਆਉਂਦਾ ਦੇਖੀ ਕਿੱਦਾਂ ਸਲੀਕਾ ਲਾਉਂਦਾ।
ਇਹਨਾਂ ਦੇ ਹੈਗੇ, ਮੈਨੂੰ ਲੱਗਦਾ ਆਪਣੇ ਲਾਗੇ ਲਾਗੇ ਪਿੰਡ ਦੇ ਆ ਕਿਸੇ ਦੇ।
ਹਾਂ। ਉਹ ਲੈ ਆਇਆ, ਫੋਕਸ ਕਰੀ।
ਹੂੰ।
ਉਹ ਲੈ ਕੇ ਆਉਂਦਾ।
ਮੇਰਾ ਪਿੰਡ ਹੈਗਾ ਡਰੋਲੀ ਕਲਾਂ ਜੀ। ਕੱਲ ਸਵੇਰੇ ਮੈਂ 8 ਵਜੇ ਆਪਣੇ ਪਿੰਡ ATM ਤੇ ਪੈਸੇ ਕਢਾਉਣ ਗਿਆ। ਇਹ ਮੁੰਡਾ ਆਇਆ, ਕੁੜੀ ਸੀ, ਕੁੜੀ ਅੱਗੇ ਚੱਲ ਗਈ, ਮੁੰਡਾ ਪਿੱਛੇ ਸੀ। ਮੈਂ ਅੰਦਰ ਗਿਆ, ਮੇਰੇ ਮੋਟਰਸਾਈਕਲ ਦੀ ਚਾਬੀ ਮੋਟਰਸਾਈਕਲ ਦੇ ਵਿੱਚ ਸੀ। ਇਹ ਮੁੰਡਾ ਮੋਟਰਸਾਈਕਲ ਲੈ ਕੇ ਦੌੜ ਗਿਆ। ਮੈਂ ਇਹਨਾਂ ਦੇ ਪਿੱਛੇ ਨਹਿਰ ਤੱਕ, ਕਲਰੇ ਤੱਕ ਗਿਆ ਤੇ ਮੈਨੂੰ ਮਿਲੇ ਨਹੀਂ। ਉਸ ਤੋਂ ਬਾਅਦ ਅੱਜ ਅਸੀਂ ਲੱਭਦੇ ਲੱਭਦੇ ਆਏ ਆ। ਇਹ ਹੈਗਾ ਇਸ ਕੋਟ ਅੱਡੇ ਦੇ ਵਿੱਚ ਖੜਾ ਮੈਂ, ਸਵੀਟ ਸ਼ਾਪ ਆ ਰਾਣਾ ਬੇਕਰੀ ਸਵੀਟ ਸ਼ਾਪ ਰੈਸਟੋਰੈਂਟ, ਉਹਦੇ ਮੂਹਰੇ ਖੜਾ, ਉਹਦੇ ਉੱਥੋਂ ਫੜੇ ਅਸੀਂ ਦੋ ਜਣੇ। ਇਹ ਮੁੰਡਾ ਆ, ਇਹ ਕੁੜੀ ਆ, ਮੈਨੂੰ ਨਹੀਂ ਪਤਾ ਕੌਣ ਆ ਕੁੜੀ, ਇਹ ਮੁੰਡਾ ਲੁਟੇਰੇ ਦਾ ਉੱਥੇ ਦਾ।
ਜਲਪੋਤਾਂ ਦਾ।
ਮੇਰਾ ਪਿੰਡ ਡਰੋਲੀ ਕਲਾਂ ਆ, ਮੇਰਾ ਮੋਟਰਸਾਈਕਲ ਬਰਾਮਦ ਹੋ ਗਿਆ। ਮੋਟਰਸਾਈਕਲ ਤੇ ਮਾਰ ਕੈਮਰਾ। ਅਸੀਂ
ਆ ਫੋਟੋ ਵੀ ਪਾਈ ਹੋਈ ਜੀ ਅਸੀਂ।
ਅਸੀਂ ਆਦਮਪੁਰ ਥਾਣੇ ਦਰਖਾਸਤ ਦਿੱਤੀ ਹੋਈ ਆ ਜੀ, ਮਾਨਯੋਗ SSP ਸਾਹਿਬ ਨੂੰ ਵੀ ਮੇਲ ਕੀਤੀ ਹੋਈ ਹੈ ਜੀ। ਤੇ ਹੁਣ ਅਸੀਂ ਇਹਨਾਂ ਨੂੰ ਲੈ ਕੇ ਜੀ ਆਦਮਪੁਰ ਥਾਣੇ ਜਾਂਦੇ ਆ ਜਾਂ ਕੋਟ ਇੱਥੇ ਚੌਂਕੀ ਆ, ਉਹਨਾਂ ਟੱਚ ਕਰਦੇ ਆ ਜੀ। ਠੀਕ ਆ, ਉਹ ਬੁਲਾਈਂ ਚੌਂਕੀ ਵਾਲਿਆਂ ਨੂੰ।